ਰਾਤ ਦੇ ਨੌ ਵੱਜ ਗਏ ਸੀ। ਪ੍ਰੀਤਾ ਦੀ ਸੱਸ ਉਸ ਨੂੰ ਗੁੱਸੇ ਨਾਲ ਵੇਖ ਰਹੀ ਸੀ। ਉਸ ਦੀਆਂ ਅੱਖਾਂ ਦੇ ਅੱਗੇ ਪ੍ਰੀਤਾ ਡਰ ਦੇ ਮਾਰੇ ਕੰਬ ਰਹੀ ਸੀ। ਉਸ ਦੀ ਸੱਸ ਨੇ ਕਿਹਾ ਕਿ ਤੇਰੀ ਹਿੰਮਤ ਕਿੱਦਾਂ ਹੋਈ ਮੇਰੇ ਘਰ ਵਿੱਚ ਇਹ ਸਭ ਕੁਝ ਕਰਨ ਦੀ? ਚਾਰ ਦਿਨ ਤੈਨੂੰ ਆਈ ਨੂੰ ਹੋਏ ਨੇ ਤੇ ਤੂੰ ਆਪਣੇ ਆਪ ਨੂੰ ਘਰ ਦੀ ਮਾਲਕਣ ਸਮਝਦੀ ਹੈਂ। ਆ ਜਾਣ ਦੇ ਮੇਰੇ ਪੁੱਤ ਨੂੰ, ਫਿਰ ਤੇਰੀ ਖੈਰ ਨਹੀਂ ਜੇ ਤੇਰੇ ਹੱਥ ਪੈਰ ਨਾ ਤੁੜਵਾ ਦਿੱਤੇ। ਅੱਜ ਪਤਾ ਨਹੀਂ ਕੀ ਹੋਣ ਵਾਲਾ ਸੀ। ਉਸ ਦੀ ਸੱਸ ਬਹੁਤ ਬੇਰਹਿਮ ਸੀ ਤੇ ਪ੍ਰੀਤਾ ਨੂੰ ਬਾਰ-ਬਾਰ ਇਹੀ ਕਹਿ ਕੇ ਡਰਾ ਰਹੀ ਸੀ। ਉਸ ਨੇ ਆਪਣੇ ਪੁੱਤ ਨੂੰ ਵੀ ਬੇਰਹਿਮ ਬਣਾਇਆ ਹੋਇਆ ਸੀ। ਹਰ ਨਵੀਂ ਨਵੇਲੀ ਕੁੜੀ ਆਪਣੇ ਘਰ ਵਾਲੇ ਦੀ ਉਡੀਕ ਕਰਦੀ ਹੈ, ਉਸ ਨਾਲ ਸਮਾਂ ਬਿਤਾਉਣਾ ਚਾਹੁੰਦੀ ਹੈ, ਪਰ ਪ੍ਰੀਤਾ ਆਪਣੇ ਘਰ ਵਾਲੇ ਦੀ ਉਡੀਕ ਬਿਲਕੁਲ ਵੀ ਨਹੀਂ ਕਰਦੀ ਸੀ। ਕਿਉਂਕਿ ਉਸ ਨੂੰ ਆਪਣੇ ਘਰ ਵਾਲੇ ਤੋਂ ਬਹੁਤ ਡਰ ਲੱਗਦਾ ਸੀ। ਉਸ ਦਾ ਘਰ ਵਾਲਾ ਬਹੁਤ ਹੀ ਬੇਰਹਿਮ ਤੇ ਜ਼ਾਲਮ ਸੀ। ਉਹ ਦਿਲ ਹੀ ਦਿਲ ਵਿੱਚ ਮੰਨਤਾਂ ਮੰਗਦੀ ਰਹਿੰਦੀ ਕਿ ਅੱਜ ਉਹ ਘਰ ਨਾ ਆਵੇ, ਪਰ ਜਦੋਂ ਤੱਕ ਉਹ ਘਰ ਨਹੀਂ ਆਉਂਦਾ ਸੀ, ਉਸ ਨੂੰ ਉਸ ਦੀ ਸੱਸ ਰੋਟੀ ਵੀ ਖਾਣ ਨਹੀਂ ਦਿੰਦੀ ਸੀ। ਇੰਨੀ ਦੇਰ ਤੱਕ ਉਸ ਦੀ ਸੱਸ ਰਸੋਈ ਨੂੰ ਜਿੰਦਾ ਲਾ ਦਿੰਦੀ। ਆਖਰ ਉਸ ਦੀ ਸੱਸ ਇੰਨਾ ਉਸ ਨੂੰ ਕਿਉਂ ਝਿੜਕ ਰਹੀ ਸੀ? ਘਰ ਦੇ ਵਿੱਚ ਅਜਿਹਾ ਕੀ ਹੋ ਗਿਆ ਸੀ ਅਤੇ ਉਹ ਆਪਣੇ ਘਰ ਵਾਲੇ ਦੀ ਉਡੀਕ ਕਿਉਂ ਨਹੀਂ ਕਰਦੀ ਸੀ? ਇਹ ਤੁਸੀਂ ਅੱਜ ਦੀ ਕਹਾਣੀ ਵਿੱਚ ਜਾਣੋਗੇ। ਦੋਸਤੋ, ਪ੍ਰੀਤਾ ਦਾ ਵਿਆਹ ਹੋਇਆ ਸੀ। ਮਾਂ-ਪਿਓ ਤਾਂ ਹੈ ਨਹੀਂ ਸੀ। ਪੜ੍ਹਾਈ ਪੂਰੀ ਹੁੰਦੇ ਸਾਰ ਹੀ ਉਸ ਦੇ ਰਿਸ਼ਤੇਦਾਰਾਂ ਨੇ ਉਸ ਦਾ ਵਿਆਹ ਕਰਵਾ ਦਿੱਤਾ ਤੇ ਆਪ ਉਸ ਦੀ ਜ਼ਿੰਮੇਵਾਰੀ ਤੋਂ ਵਿਹਲੇ ਹੋ ਗਏ ਸੀ। ਮੁੜ ਕੇ ਨਾ ਕੋਈ ਤਿੱਥ ਤਿਉਹਾਰ, ਨਾ ਹੀ ਕੋਈ ਰਸਮ ਤੇ ਨਾ ਹੀ ਕੋਈ ਖੈਰ ਖਬਰ। ਉਸ ਦਾ ਵਿਆਹ ਕਰਾ ਕੇ ਜਿੱਦਾਂ ਉਹਨਾਂ ਨੇ ਆਪਣੀ ਜਾਨ ਛੁਡਾ ਲਈ ਸੀ। ਪ੍ਰੀਤਾ ਦੀ ਸੱਸ ਬਹੁਤ ਹੀ ਜ਼ਿਆਦਾ ਤੇਜ਼ ਸੁਭਾਅ ਦੀ ਸੀ। ਉਸ ਦੇ ਸਹੁਰਿਆਂ ਵਿੱਚ ਉਸ ਦਾ ਘਰ ਵਾਲਾ, ਉਸ ਦੀ ਸੱਸ ਤੇ ਇੱਕ ਨਣਦ ਸੀ। ਨਣਦ ਦੀ ਮੰਗਣੀ ਹੋ ਗਈ ਸੀ। ਛੋਟਾ ਜਿਹਾ ਪਰਿਵਾਰ ਸੀ, ਪਰ ਸੁਪਨੇ ਤਾਂ ਸੁਪਨੇ ਹੁੰਦੇ ਨੇ ਜੋ ਹਮੇਸ਼ਾ ਸੱਚ ਨਹੀਂ ਹੁੰਦੇ। ਪਿਆਰ ਭਰਿਆ ਪਰਿਵਾਰ ਕਿਸੇ ਭਾਗਾਂ ਵਾਲੇ ਨੂੰ ਮਿਲਦਾ ਹੈ, ਨਹੀਂ ਤਾਂ ਸੁਪਨਾ ਹੀ ਬਣ ਕੇ ਰਹਿ ਜਾਂਦਾ ਹੈ। ਪ੍ਰੀਤਾ ਜਿੱਥੇ ਵੀਹ ਸਾਲ ਰਹੀ, ਉੱਥੇ ਉਸ ਦੇ ਘਰ ਵਾਲੇ ਦੀ ਉਮਰ ਪੂਰੀ ਤੀਹ ਸਾਲਾਂ ਦੀ ਸੀ। ਦੋਨਾਂ ਦੀ ਉਮਰ ਵਿੱਚ ਦਸ ਸਾਲਾਂ ਦਾ ਅੰਤਰ ਸੀ। ਪਰ ਉਸ ਦੀ ਸੱਸ ਨੇ ਪ੍ਰੀਤਾ ਦੇ ਲਈ ਦਸ ਕਾਨੂੰਨ ਬਣਾ ਦਿੱਤੇ। ਸਵੇਰੇ ਚਾਰ ਵਜੇ ਉੱਠ ਕੇ ਘਰ ਦੀ ਸਫਾਈ ਕਰਨੀ ਹੈ, ਸਾਰੇ ਘਰ ਦੇ ਕੰਮ ਕਰਨੇ ਨੇ ਤੇ ਸਾਰਿਆਂ ਦੇ ਲਈ ਵਧੀਆ ਵਧੀਆ ਖਾਣਾ ਬਣਾਉਣਾ। ਹਮੇਸ਼ਾ ਆਪਣੇ ਮੂੰਹ ਨੂੰ ਘੁੰਡ ਦੇ ਨਾਲ ਢੱਕ ਕੇ ਰੱਖਣਾ। ਜਦੋਂ ਤੱਕ ਸਾਰਾ ਪਰਿਵਾਰ ਖਾਣਾ ਨਾ ਖਾ ਲਏ, ਓਨਾ ਚਿਰ ਪ੍ਰੀਤਾ ਖਾ ਨਹੀਂ ਸਕਦੀ ਸੀ। ਹੋਰ ਪਤਾ ਨਹੀਂ ਕੀ ਕੁਝ ਪ੍ਰੀਤਾ ਨੂੰ ਸਾਰੇ ਨਿਯਮਾਂ ਦੀ ਪਾਲਣਾ ਸਖ਼ਤੀ ਦੇ ਨਾਲ ਕਰਨੀ ਪੈਂਦੀ ਸੀ। ਹਾਲੇ ਉਸ ਦੀ ਉਮਰ ਹੀ ਕੀ ਸੀ। ਕਈ ਵਾਰੀ ਤਾਂ ਗਲਤੀ ਵੀ ਹੋ ਜਾਂਦੀ ਤੇ ਉਸ ਗਲਤੀ ਦੀ ਸਜ਼ਾ ਉਸ ਨੂੰ ਬਹੁਤ ਭੁਗਤਣੀ ਪੈਂਦੀ। ਉਸ ਦਿਨ ਤਾਂ ਉਸ ਦੀ ਸ਼ਾਮਤ ਹੀ ਆ ਜਾਂਦੀ ਸੀ। ਉਸ ਉੱਤੇ ਉਸ ਦਾ ਘਰਵਾਲਾ ਹੱਥ ਚੁੱਕਦਾ, ਉਸ ਦੀ ਸੱਸ ਵੀ ਉਸ ਨੂੰ ਕੁੱਟ ਲੈਂਦੀ ਤੇ ਇੱਥੋਂ ਤੱਕ ਉਸ ਦੀ ਨਣਦ ਵੀ ਉਸ 'ਤੇ ਹੱਥ ਚੁੱਕਦੀ ਸੀ। ਵਿਆਹ ਦੇ ਕੁਝ ਦਿਨ ਬਾਅਦ ਰਾਜ ਨੌ ਵਜੇ ਤੱਕ ਘਰ ਹੀ ਨਹੀਂ ਆਉਂਦਾ ਸੀ। ਪ੍ਰੀਤਾ ਨੂੰ ਬਹੁਤ ਭੁੱਖ ਲੱਗਦੀ ਸੀ। ਉਸ ਨੇ ਆਪਣੇ ਆਪ ਰੋਟੀ ਖਾਣੀ ਸ਼ੁਰੂ ਕਰ ਦਿੱਤੀ। ਹਾਲੇ ਪਹਿਲੀ ਹੀ ਬੁਰਕੀ ਪਾਈ ਸੀ ਕਿ ਇੰਨੇ ਵਿੱਚ ਉਸ ਦੀ ਸੱਸ ਉੱਥੇ ਆ ਗਈ ਅਤੇ ਉਸ ਨੇ ਪ੍ਰੀਤਾ ਨੂੰ ਰੋਟੀ ਖਾਂਦੇ ਵੇਖ ਲਿਆ ਤੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਜਦੋਂ ਪ੍ਰੀਤਾ ਨੂੰ ਬਰਦਾਸ਼ਤ ਨਾ ਹੋਇਆ, ਉਸ ਨੇ ਕਿਹਾ ਕਿ ਮਾਂ, ਮੈਨੂੰ ਬਹੁਤ ਭੁੱਖ ਲੱਗ ਰਹੀ ਸੀ, ਇਸ ਲਈ ਮੈਂ ਰੋਟੀ ਖਾ ਲਈ। ਇਸ ਤੋਂ ਪਹਿਲਾਂ ਕਿ ਉਹ ਆਪਣੀ ਸੱਸ ਨੂੰ ਕੁਝ ਕਹਿੰਦੀ, ਉਸ ਦੀ ਨਣਦ ਨੇ ਉਸ ਦੇ ਮੂੰਹ 'ਤੇ ਆ ਕੇ ਇੱਕ ਜ਼ੋਰਦਾਰ ਥੱਪੜ ਮਾਰ ਦਿੱਤਾ ਤੇ ਕਿਹਾ ਕਿ ਤੇਰੀ ਹਿੰਮਤ ਕਿੱਦਾਂ ਹੋਈ ਮੇਰੀ ਮਾਂ ਨੂੰ ਬੋਲਣ ਦੀ? ਤੂੰ ਕਦੀ ਰੋਟੀ ਨਹੀਂ ਦੇਖੀ ਜੋ ਭੁੱਖ ਬਰਦਾਸ਼ਤ ਨਹੀਂ ਹੋਈ। ਤੂੰ ਇੱਦਾਂ ਕਿੱਦਾਂ ਮੇਰੇ ਭਰਾ ਤੋਂ ਬਿਨਾਂ ਰੋਟੀ ਖਾ ਸਕਦੀ ਹੈ? ਮੇਰਾ ਭਰਾ ਤੇਰਾ ਨੌਕਰ ਨਹੀਂ, ਮੇਰਾ ਭਰਾ ਤੇਰਾ ਘਰ ਵਾਲਾ ਹੈ ਤੇ ਤੂੰ ਉਸ ਦੀ ਉਡੀਕ ਨਹੀਂ ਕਰ ਸਕਦੀ? ਇੰਨੇ ਵਿੱਚੋਂ ਉਸ ਦੀ ਸੱਸ ਕਹਿਣ ਲੱਗੀ, ਤੂੰ ਰਹਿਣ ਦੇ, ਇਹ ਤਾਂ ਆਪਣੇ ਘਰ ਤੋਂ ਕੁਝ ਸਿੱਖ ਕੇ ਨਹੀਂ ਆਈ। ਮਾਂ-ਬਾਪ ਤਾਂ ਹੈ ਨਹੀਂ ਸੀ, ਇਸ ਦੇ ਚਾਚਾ-ਚਾਚੀ ਨੇ ਇਸ ਨੂੰ ਇਹੀ ਸਿਖਾਇਆ। ਮੈਂ ਰਸੋਈ ਨੂੰ ਜਿੰਦਾ ਲਾ ਦਿੰਦੀ ਹਾਂ, ਆਪਣੇ ਆਪ ਇੱਕ ਪਾਸੇ ਬੈਠੀ ਰਹੂਗੀ। ਇਹ ਕਹਿੰਦੇ ਹੋਏ ਉਸ ਦੀ ਸੱਸ ਨੇ ਉਸ ਦੇ ਅੱਗੋਂ ਪਲੇਟ ਚੁੱਕ ਲਈ ਸੀ ਅਤੇ ਉਸ ਦੇ ਹੱਥੋਂ ਪਲੇਟ ਖੋਹ ਕੇ ਰਸੋਈ ਵਿੱਚ ਰੱਖ ਕੇ ਬਾਹਰੋਂ ਜਿੰਦਾ ਲਾ ਦਿੱਤਾ। ਪ੍ਰੀਤਾ ਇੱਕ ਕੋਨੇ ਵਿੱਚ ਖੜ੍ਹੀ ਰੋਂਦੀ ਰਹੀ। ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਗਿਰ ਰਹੇ ਸੀ। ਦੋ ਘੰਟੇ ਬਾਅਦ ਉਸ ਦਾ ਘਰਵਾਲਾ ਜਦੋਂ ਘਰ ਆਇਆ ਤਾਂ ਉਸ ਦੀ ਸੱਸ ਤੇ ਨਣਦ ਨੇ ਉਸ ਨੂੰ ਪ੍ਰੀਤਾ ਦੇ ਖਿਲਾਫ਼ ਬਹੁਤ ਗੱਲਾਂ ਕੀਤੀਆਂ ਤੇ ਉਸ ਨੂੰ ਪੂਰਾ ਸਿਖਾ ਦਿੱਤਾ ਤੇ ਉਹ ਪ੍ਰੀਤਾ ਦੇ ਖਿਲਾਫ਼ ਭੜਕ ਗਿਆ ਸੀ। ਰਾਜ ਨੂੰ ਬਹੁਤ ਗੁੱਸਾ ਚੜ੍ਹ ਗਿਆ ਸੀ। ਉਸ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਸੀ। ਉਸ ਨੇ ਆਪਣੀ ਘਰਵਾਲੀ ਦੇ ਮੂੰਹ 'ਤੇ ਥੱਪੜ ਮਾਰ ਦਿੱਤਾ। ਦਰਅਸਲ ਪ੍ਰੀਤਾ ਆਪਣੀ ਸੱਸ ਤੇ ਨਣਦ ਨੂੰ ਰੋਟੀ ਖਵਾ ਰਹੀ ਸੀ। ਉਸ ਦੀ ਸੱਸ ਨੇ ਸਵੇਰ ਦੀਆਂ ਉਸ ਨੂੰ ਦੋ ਹੀ ਰੋਟੀਆਂ ਖਾਣ ਨੂੰ ਦਿੱਤੀਆਂ ਸੀ। ਪ੍ਰੀਤਾ ਨੂੰ ਬਹੁਤ ਤੇਜ਼ ਭੁੱਖ ਲੱਗ ਰਹੀ ਸੀ। ਆਖਰ ਉਹ ਕੀ ਕਰਦੀ, ਪਰ ਉਸ ਦਾ ਘਰਵਾਲਾ ਤਾਂ ਰਾਤ ਨੂੰ ਨੌ ਵਜੇ ਤਾਂ ਕਦੀ-ਕਦੀ ਦਸ ਵਜੇ ਤੋਂ ਪਹਿਲਾਂ ਘਰ ਹੀ ਨਹੀਂ ਆਉਂਦਾ ਸੀ। ਪ੍ਰੀਤਾ ਤੋਂ ਭੁੱਖ ਬਰਦਾਸ਼ਤ ਨਹੀਂ ਹੋ ਰਹੀ ਸੀ। ਇਸ ਤੋਂ ਪਹਿਲਾਂ ਕਿ ਉਸ ਦੀ ਸੱਸ ਉਸ ਨੂੰ ਵੇਖਦੀ, ਉਸ ਨੇ ਇੱਕ ਰੋਟੀ ਚੁੱਕ ਕੇ ਆਪਣੀ ਚੁੰਨੀ ਦੇ ਲੜ ਨੂੰ ਬੰਨ੍ਹ ਲਈ ਸੀ, ਕਿਉਂਕਿ ਉਸ ਦੀ ਸੱਸ ਆਪ ਰੋਟੀ ਖਾਣ ਤੋਂ ਬਾਅਦ ਰਸੋਈ ਨੂੰ ਜਿੰਦਾ ਲਾ ਦਿੰਦੀ ਸੀ।
ਉਸ ਨੇ ਜਦੋਂ ਰੋਟੀ ਆਪਣੀ ਚੁੰਨੀ ਦੇ ਲੜ ਬੰਨ੍ਹੀ, ਜਦੋਂ ਉਸ ਦੀ ਸੱਸ ਤੇ ਨਣਦ ਰੋਟੀ ਖਾ ਕੇ ਰਸੋਈ ਨੂੰ ਜਿੰਦਾ ਲਾ ਕੇ ਆਪਣੇ ਕਮਰੇ ਵਿੱਚ ਆਰਾਮ ਕਰਨ ਚਲੀਆਂ ਗਈਆਂ ਅਤੇ ਉਸ ਦੀ ਨਣਦ ਵੀ ਆਪਣੇ ਕਮਰੇ ਵਿੱਚ ਚਲੀ ਗਈ ਸੀ, ਤਾਂ ਉਸ ਨੇ ਆਪਣੇ ਕਮਰੇ ਵਿੱਚ ਜਾ ਕੇ ਚੁੰਨੀ ਦੇ ਲੜ ਨਾਲੋਂ ਰੋਟੀ ਖੋਲ੍ਹੀ ਤੇ ਖਾਣੀ ਸ਼ੁਰੂ ਕਰ ਦਿੱਤੀ। ਪ੍ਰੀਤਾ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ, ਪਰ ਉਹ ਕੀ ਕਰ ਸਕਦੀ ਸੀ? ਉਸ ਕੋਲ ਹੋਰ ਕੋਈ ਰਸਤਾ ਵੀ ਨਹੀਂ ਸੀ। ਉਸ ਨੂੰ ਕੁਝ ਸਮਝ ਵੀ ਨਹੀਂ ਆ ਰਿਹਾ ਸੀ। ਉਸ ਸਮੇਂ ਉਸ ਦੀ ਸੱਸ ਕਿਸੇ ਕੰਮ ਤੋਂ ਬਾਹਰ ਜਾਣ ਲੱਗੀ ਤਾਂ ਉਸ ਨੇ ਪ੍ਰੀਤਾ ਨੂੰ ਰੋਟੀ ਖਾਂਦੇ ਵੇਖ ਲਿਆ। ਬਸ ਫੇਰ ਕੀ ਸੀ, ਉਸ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਉਸ ਦੀ ਪ੍ਰੀਤਾ ਨੂੰ ਵੇਖ ਕੇ ਪਤਾ ਨਹੀਂ ਕੀ ਕੁਝ ਕਰ ਦਿੱਤਾ ਤੇ ਉਸ ਦੇ ਵਾਲਾਂ ਤੋਂ ਉਸ ਨੂੰ ਫੜ ਲਿਆ ਤੇ ਧੱਕਾ ਦੇ ਦਿੱਤਾ। ਪ੍ਰੀਤਾ ਦੀ ਚੀਕ ਨਿਕਲ ਗਈ ਸੀ। ਉਸ ਨੇ ਕਿਹਾ, ਤੇਰੀ ਹਿੰਮਤ ਕਿੱਦਾਂ ਹੋਈ ਮੇਰੇ ਪੁੱਤ ਤੋਂ ਬਿਨਾਂ ਚੋਰੀ ਕਰਕੇ ਰੋਟੀ ਖਾਣ ਦੀ, ਤੈਨੂੰ ਮੈਂ ਦੱਸਦੀ ਆਂ। ਇਹ ਕਹਿੰਦੇ ਹੋਏ ਉਸ ਦੇ ਘਰ ਵਾਲੇ ਨੂੰ ਉਸ ਨੇ ਬੈਲਟ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ ਸੀ। ਉਸ ਨੇ ਪ੍ਰੀਤਾ ਨੂੰ ਮਾਰਨਾ ਸ਼ੁਰੂ ਕੀਤਾ। ਪ੍ਰੀਤਾ ਹੱਥ ਜੋੜਦੀ ਰਹੀ, ਪਰ ਉਸ ਨੂੰ ਤਰਸ ਨਾ ਆਇਆ ਅਤੇ ਨਾ ਹੀ ਘਰ ਵਿੱਚੋਂ ਕਿਸੇ ਹੋਰ ਨੂੰ। ਆਖਰ ਜਦੋਂ ਉਸ ਦੇ ਘਰ ਵਾਲੇ ਨੂੰ ਰੋਕਣ 'ਤੇ ਨਾ ਰੁਕਿਆ ਤਾਂ ਉਸ ਨੇ ਉਸ ਨੂੰ ਧੱਕਾ ਦਿੱਤਾ ਤੇ ਰੋਂਦੀ ਹੋਈ ਬਾਹਰ ਨਿਕਲ ਗਈ। ਉਸ ਦੀ ਸੱਸ ਨੇ ਕਿਹਾ ਕਿ ਵੇਖ ਲੈ, ਇਸ ਦੀ ਕਿੰਨੀ ਹਿੰਮਤ ਵੱਧ ਗਈ। ਪਰ ਉਸ ਨੇ ਆਪਣੀ ਮਾਂ ਨੂੰ ਕਿਹਾ ਕਿ ਇਸ ਦੇ ਕਿਹੜਾ ਮਾਂ-ਪਿਓ ਬੈਠੇ ਨੇ ਜਿਹੜੇ ਇਸ ਨੂੰ ਆਪਣੇ ਘਰ ਵਿੱਚ ਰੱਖਣਗੇ, ਘੁੰਮ ਫਿਰ ਕੇ ਫੇਰ ਇੱਥੇ ਹੀ ਆ ਜਾਊਗੀ। ਮਾਂ, ਤੂੰ ਮੇਰੀ ਰੋਟੀ ਪਲੇਟ ਦੇ ਵਿੱਚ ਪਾ, ਮੈਨੂੰ ਬਹੁਤ ਭੁੱਖ ਲੱਗੀ ਹੈ। ਉਹ ਆਪਣੇ ਪੁੱਤ ਦੀਆਂ ਗੱਲਾਂ ਸੁਣ ਕੇ ਉਸ ਨੂੰ ਰੋਟੀ ਥਾਲੀ ਵਿੱਚ ਪਾ ਕੇ ਦੇ ਰਹੀ ਸੀ ਅਤੇ ਉਹ ਰੋਟੀ ਖਾਣ ਬੈਠਿਆ। ਉਸ ਨੂੰ ਆਪਣੀ ਘਰਵਾਲੀ ਦੀ ਕੋਈ ਫਿਕਰ ਨਹੀਂ ਸੀ ਤੇ ਨਾ ਹੀ ਕੋਈ ਚਿੰਤਾ ਸੀ। ਆਖਰ ਥੋੜ੍ਹੇ ਚਿਰ ਬਾਅਦ ਉਸ ਦੀ ਘਰਵਾਲੀ ਜਦੋਂ ਵਾਪਸ ਆਈ ਤਾਂ ਉਸ ਨੂੰ ਤਿੰਨੋਂ ਵੇਖ ਕੇ ਹੱਸ ਰਹੇ ਸੀ। ਉਸ ਦੀ ਸੱਸ ਨੇ ਕਿਹਾ, ਕੀ ਹੋਇਆ ਮਹਾਰਾਣੀ, ਪੇਕਿਆਂ ਨੇ ਥਾਂ ਨਹੀਂ ਦਿੱਤੀ? ਇਹ ਵੇਖ ਕੇ ਉਸ ਦੇ ਘਰ ਵਾਲੇ ਨੇ ਕਿਹਾ ਕਿ ਜਦ ਤੱਕ ਤੂੰ ਮੇਰੇ ਪੈਰਾਂ ਵਿੱਚ ਡਿੱਗ ਕੇ ਮਾਫ਼ੀ ਨਹੀਂ ਮੰਗਦੀ, ਉਦੋਂ ਤੱਕ ਮੈਂ ਤੈਨੂੰ ਇਸ ਘਰ ਵਿੱਚ ਨਹੀਂ ਰੱਖਣਾ। ਮੈਨੂੰ ਤੂੰ ਧੱਕਾ ਦੇ ਕੇ ਗਈ ਸੀ, ਇਸ ਘਰ ਵਿੱਚ ਵੜਨ ਦੀ ਹਿੰਮਤ ਵੀ ਨਾ ਕਰ ਲਈਂ। ਇੰਨੇ ਵਿੱਚੋਂ ਉਸ ਦੇ ਪਿੱਛੋਂ ਉਸ ਦੀ ਨਣਦ ਕਹਿਣ ਲੱਗੀ ਕਿ ਇਸ ਨੂੰ ਇੰਨੀ ਆਸਾਨੀ ਨਾਲ ਮਾਫ਼ ਨਾ ਕਰੀਂ। ਜੇ ਤੂੰ ਇਸ ਨੂੰ ਮਾਫ਼ ਕਰ ਦਿੱਤਾ, ਇਹ ਤੇਰੇ ਸਿਰ ਉੱਤੇ ਚੜ੍ਹ ਕੇ ਨੱਚੂਗੀ ਤੇ ਤੇਥੋਂ ਬਾਗੀ ਹੋ ਜਾਊਗੀ। ਅਜਿਹੀਆਂ ਕੁੜੀਆਂ ਦਾ ਇਹੀ ਹਾਲ ਹੁੰਦਾ, ਇਹਨਾਂ 'ਤੇ ਭਰੋਸਾ ਕਰਨ ਦੀ ਕੋਈ ਲੋੜ ਨਹੀਂ। ਤਾਂ ਅਚਾਨਕ ਪ੍ਰੀਤਾ ਦੇ ਪਿੱਛੋਂ ਉਸ ਦੀ ਨਣਦ ਦਾ ਹੋਣ ਵਾਲਾ ਸਹੁਰਾ ਆ ਗਿਆ। ਉਸ ਨੂੰ ਦੇਖਦੇ ਹੀ ਤਿੰਨਾਂ ਦੇ ਚਿਹਰੇ ਦਾ ਰੰਗ ਉੱਡ ਗਿਆ ਸੀ। ਉਸ ਦੀ ਸੱਸ ਕਹਿਣ ਲੱਗੀ ਕਿ ਭਾਈ ਸਾਹਿਬ, ਤੁਸੀਂ ਕਦੋਂ ਆਏ? ਉਸ ਨੇ ਕਿਹਾ, ਜਦੋਂ ਤੁਹਾਡੀ ਨੂੰਹ ਸੁੰਨਸਾਨ ਸੜਕ ਉੱਤੇ ਭੱਜ ਰਹੀ ਸੀ। ਚੰਗਾ ਹੋਇਆ ਤੁਹਾਡੇ ਸਭ ਦੇ ਚਿਹਰੇ ਮੇਰੇ ਸਾਹਮਣੇ ਆ ਗਏ, ਤੁਹਾਡੀ ਸਭ ਦੀ ਅਸਲੀਅਤ ਮੈਨੂੰ ਪਤਾ ਲੱਗ ਗਈ, ਨਹੀਂ ਤਾਂ ਸਾਡਾ ਘਰ ਬਰਬਾਦ ਹੋ ਜਾਂਦਾ ਜੇ ਤੁਹਾਡੇ ਘਰ ਦੀ ਕੁੜੀ ਸਾਡੇ ਘਰ ਵਿੱਚ ਆ ਜਾਂਦੀ। ਉਸ ਦੀ ਸੱਸ ਕਹਿਣ ਲੱਗੀ ਕਿ ਭਾਈ ਸਾਹਿਬ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ। ਪ੍ਰੀਤਾ ਦੀ ਨਣਦ ਵੀ ਆਪਣੇ ਸਹੁਰੇ ਨੂੰ ਕਹਿ ਰਹੀ ਸੀ ਕਿ ਪਾਪਾ, ਮੈਂ ਤੁਹਾਨੂੰ ਸਮਝਾਉਂਦੀ ਹਾਂ, ਤੁਸੀਂ ਅੰਦਰ ਆਓ। ਉਸ ਦੇ ਹੋਣ ਵਾਲੇ ਸਹੁਰੇ ਨੇ ਕਿਹਾ, ਕੌਣ ਪਾਪਾ? ਮੈਨੂੰ ਮਾਫ਼ ਕਰ, ਸਾਡਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ। ਜੋ ਸਮਝਾਉਣਾ ਹੈ ਉਹ ਪੁਲਿਸ ਵਾਲੇ ਬਾਹਰ ਖੜ੍ਹੇ ਨੇ, ਉਹਨਾਂ ਨੂੰ ਸਮਝਾਓ। ਅਚਾਨਕ ਹੀ ਪੁਲਿਸ ਵਾਲੇ ਅੰਦਰ ਆਏ। ਉਹਨਾਂ ਨੇ ਉਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਪ੍ਰੀਤਾ ਦੀ ਸੱਸ ਇਹ ਸਭ ਕੁਝ ਵੇਖ ਕੇ ਬਹੁਤ ਬੁਰੀ ਤਰ੍ਹਾਂ ਡਰ ਗਈ ਸੀ। ਉਸ ਨੂੰ ਕੋਈ ਗੱਲ ਨਹੀਂ ਸੁੱਝ ਰਹੀ ਸੀ ਤੇ ਨਾ ਹੀ ਪੁਲਿਸ ਵਾਲੇ ਉਹਨਾਂ ਦੀਆਂ ਗੱਲਾਂ ਸੁਣ ਰਹੇ ਸੀ। ਉਹ ਆਪਣੀ ਨੂੰਹ ਨੂੰ ਕਹਿਣ ਲੱਗੀ, ਪ੍ਰੀਤਾ, ਇੰਨੀ ਛੋਟੀ ਜਿਹੀ ਗੱਲ ਲਈ ਕੋਈ ਪੁਲਿਸ ਨੂੰ ਲੈ ਕੇ ਆਉਂਦਾ? ਇਹ ਤਾਂ ਆਪਣੇ ਘਰ ਦੀ ਗੱਲ ਸੀ। ਇੰਨੀਆਂ ਛੋਟੀਆਂ-ਛੋਟੀਆਂ ਗੱਲਾਂ ਇੰਨੇ ਵੱਡੇ ਫੈਸਲੇ ਨਹੀਂ ਲਈਦੇ। ਆਖਰਕਾਰ ਇਹ ਘਰ ਤੇਰਾ ਹੈ, ਇਸ ਘਰ ਦੀ ਇੱਜ਼ਤ ਰੱਖਣਾ ਤੇਰੇ ਹੱਥ ਦੇ ਵਿੱਚ ਹੈ, ਤੇਰਾ ਫਰਜ਼ ਹੈ। ਫਿਰ ਤੂੰ ਇਹ ਕਿਉਂ ਕੀਤਾ? ਪ੍ਰੀਤਾ ਨੇ ਕਿਹਾ ਕਿ ਮੰਮੀ, ਮੈਨੂੰ ਮਾਫ਼ ਕਰਿਓ, ਮੈਨੂੰ ਕੋਈ ਪ੍ਰੀਖਿਆ ਦੇਣ ਦਾ ਸ਼ੌਕ ਨਹੀਂ। ਮੈਂ ਵਿਆਹ ਤੁਹਾਡੇ ਕੋਲੋਂ ਕੁੱਟ ਖਾਣ ਲਈ ਨਹੀਂ ਕਰਵਾਇਆ ਸੀ। ਇਹ ਘਰ ਮੇਰਾ ਹੈ ਜਿੱਥੇ ਮੈਨੂੰ ਰੋਟੀ ਵੀ ਖਾਣ ਨੂੰ ਨਹੀਂ ਮਿਲਦੀ। ਤੁਸੀਂ ਇਸ ਘਰ ਨੂੰ ਮੇਰਾ ਘਰ ਕਿੱਦਾਂ ਕਹਿ ਸਕਦੇ ਹੋ? ਤੁਸੀਂ ਮੈਨੂੰ ਕਮਜ਼ੋਰ ਸਮਝਿਆ ਕਿ ਮੇਰੇ ਪੇਕੇ ਨਹੀਂ। ਜੇ ਮੇਰੇ ਮਾਂ-ਪਿਓ ਨਹੀਂ ਤਾਂ ਫਿਰ ਕੀ ਹੋਇਆ, ਪਰ ਮੈਂ ਕਮਜ਼ੋਰ ਨਹੀਂ। ਹੁਣ ਤੁਸੀਂ ਇਹ ਸੰਸਕਾਰ ਆਪਣੇ ਬੱਚਿਆਂ ਨੂੰ ਜੇਲ੍ਹ ਵਿੱਚ ਬੈਠ ਕੇ ਦਿਓ। ਆਖਰਕਾਰ ਪੁਲਿਸ ਤਿੰਨਾਂ ਨੂੰ ਫੜ ਕੇ ਲੈ ਗਈ। ਪ੍ਰੀਤਾ ਦੀ ਨਣਦ ਦੇ ਸਹੁਰੇ ਨੇ ਪ੍ਰੀਤਾ ਦੀ ਨਣਦ ਦਾ ਰਿਸ਼ਤਾ ਉਸੇ ਸਮੇਂ ਤੋੜ ਦਿੱਤਾ ਸੀ। ਉਸ ਨੇ ਕਿਹਾ ਸੀ ਕਿ ਅਜਿਹੇ ਲੋਕਾਂ ਨਾਲ ਅਸੀਂ ਕੋਈ ਰਿਸ਼ਤਾ ਨਹੀਂ ਰੱਖਣਾ। ਪ੍ਰੀਤਾ ਦੀ ਮਦਦ ਲਈ ਇੱਕ ਸੰਸਥਾ ਅੱਗੇ ਆਈ। ਹੁਣ ਉਹ ਸੰਸਥਾ ਦੇ ਵਿੱਚ ਹੋਰ ਅਜਿਹੀਆਂ ਔਰਤਾਂ ਦੀ ਮਦਦ ਕਰਦੀ ਹੈ ਜਿਨ੍ਹਾਂ ਦੇ ਉੱਤੇ ਘਰੇਲੂ ਹਿੰਸਾ ਹੁੰਦੀ ਸੀ। ਉਸ ਨੇ ਆਪਣੀ ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਕੀਤੀ ਸੀ ਅਤੇ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜੀ ਰਹੀ ਸੀ। ਦੋਸਤੋ, ਇਸ ਕਹਾਣੀ ਦੇ ਮਾਧਿਅਮ ਤੋਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਕਦੇ ਵੀ ਧੀਆਂ 'ਤੇ ਜ਼ੁਲਮ ਨਾ ਕਰੋ। ਕੀ ਉਹ ਬੇਗਾਨੀਆਂ ਨੇ ਜੋ ਸਭ ਕੁਝ ਛੱਡ ਕੇ ਤੁਹਾਡੇ ਘਰ ਆ ਜਾਂਦੀਆਂ ਨੇ? ਇਹ ਕਿਹੋ ਜਿਹੇ ਅਸੂਲ ਨੇ ਜੋ ਤੁਸੀਂ ਬੇਗਾਨੀਆਂ 'ਤੇ ਲਾਗੂ ਕਰਦੇ ਹੋ ਅਤੇ ਆਪਣੀਆਂ ਧੀਆਂ 'ਤੇ ਨਹੀਂ? ਧੰਨਵਾਦ ਜੀ।